ਅੱਗ ਮੱਚਦੀ ਹੈ, ਮੈਂ ਤਾਂ ਬਿਜਲੀ ਸਮਝ ਗਿਆ ਵੀ ਬਿਜਲੀ ਦੀ। ਸੇਠਾਂ ਦੇ ਬਿਸਕੁਟਾਂ 'ਚ ਬਰਫ਼ ਪਊ ਸਾਨੂੰ। ਬੈਂਕ ਦੀ ਥੈਲੀ ਦਿੱਤੀ ਇਹਨਾਂ ਨੇ। ਬਾਬਾ ਜੀ ਖਾਤਰ ਬਿਸਕੁਟ ਕਢਾ ਕੇ ਲਿਆਉਣੇ ਆ ਮੰਡੀ ਕਾਲਿਆਂ ਵਾਲੀ। ਜਿਹੜਾ ਉੱਤੇ ਉਹ ਬਲੌਗ ਪਾਇਆ ਸੀ ਨਾ, ਉਹ ਬਾਬੇ ਦਿਖਾਏ ਸੀ ਸੇਠ, ਤੇ ਉਹਨਾਂ ਕੋਲੋਂ ਹੀ ਕਢਾ ਕੇ ਲਿਆਉਣੇ ਆ। ਤੇ ਹੁਣ ਇੱਥੋਂ ਨਾ ਆਪਣੇ ਆਕਾਰ ਦਾ ਇੱਥੋਂ ਰਿੰਬ ਜਾ ਇਹ ਆਹਾ ਇਹ ਭੱਜੀ ਜਾਂਦੀ ਤਾਂ ਐ ਹੋ ਜਾਂਦਾ। ਇਹਦਾ ਲੋਕ ਜਿਹਾ ਆਹ ਟੁੱਟ ਗਿਆ ਇੱਥੋਂ, ਤੇ ਇਹਦੇ ਆ ਤਾਰ ਜੀ ਬੰਨ੍ਹ ਨੇ। ਪਹਿਲਾਂ ਆਹ ਬੰਨੀ ਹੋਈ ਇੱਕ ਇੱਕ ਥਾਲ ਜਦ ਇੱਕ ਵਾਰੀ ਰਾਹ 'ਚ ਹੀ ਸਿੱਟਿਆ ਸੀ, ਤੇ ਇੱਥੋਂ ਆਹ ਬੰਨ੍ਹ ਦਿਆਂਗੇ। ਆਹ ਇੱਥੇ ਆਹ ਤਾਰ ਜੀ ਬੰਨ੍ਹ ਦਿੰਦੇ ਆ ਤੇ ਸੈੱਟ ਹੋ ਜੂਗਾ ਇਹ। ਤਾਂ ਬਣੇ ਰਹੋ ਤੇ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤਾਂ ਬਲੌਗ ਦੇ ਨਾਲ ਬਣੇ ਰਹੋ ਭਾਈ। ਆਪਾਂ ਤਾਰ ਜੀ ਬੰਨ੍ਹਦੇ ਆ, ਕੇਵਲ ਤਾਰ ਨਹੀਂ ਨਿਕਲੀ ਆ ਸਿਲਵਰ ਕਲਰ ਦੇ ਆ, ਤੇ ਇਹਦੇ ਵਿੱਚੋਂ ਛਿੱਲ ਲੈਂਦੇ ਆ। ਤਾਂ ਓਕੇ ਦੀ ਰਿਪੋਰਟ ਹੋ ਜੂਗਾ।
The twenty-seven-year-old star Indian clinched the yellow medal with the best throw of eighty-five point two nine meters in the one-day competition last night. The victory marked Neeraj's second consecutive top finish, following his impressive performance at the Paris
ਉਹ ਟੁੱਟ ਗਈ। ਵੱਡਾ ਭੈਣ ਦੀ ਮਿਸਤਰੀ ਤੋੜੀ ਦਿੱਤੀ ਬਟੂ ਨੇ।
five wickets in the opening match of the Anderson Tendulkar Chasing the target of three seventy-one runs, England reached three seventy-three for five on the final day.
ਕੱਟ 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 ਕੱਟ। ਪੈਸੇ ਲਾਉਂਦੇ ਮਾਰੇ ਕੀਟਾਂ ਕਰਦੇ ਆ।
The greatest in Test history. A superb one hundred forty-nine runs from the English opener Ben Duckett, along with a steady fifty-three from Joe Root and a breezy forty-four from Jamie Smith, powered the hosts to an early one zero lead in the five-match series. The second match of the series will be played in Birmingham starting from the second of next month.
Done.
And in hockey, the inaugural edition of the India Masters Cup twenty twenty-five has reached its semi-final stage with exciting athletes lined up in both men's and women's categories. In the men's section, Tamil Nadu will face Maharashtra, while Odisha will take on Maharashtra today. In the women's category, Tamil Nadu will play against Odisha.
ਆਪਾਂ ਸਾਰੀ ਟਿੰਡ ਫੋੜੀ ਧਰਦੀ ਇਹਦੇ ਵਿੱਚ, ਇਹਦੇ ਵਿੱਚ ਆਟਾ, ਉਹ ਤੋਂ ਦੁੱਧ ਧਰਦੇ ਆ, ਉਹ ਥੋੜਾ ਤੇਲ ਲਿਆਵਾਂਗੇ। ਤਾਂ ਚੱਲਦੇ ਆਂ, ਸਮਾਨ ਧਰਦੇ ਆਂ ਤੇ ਫਿਰ ਬਣੇ ਰਹੋ ਨਾਲ। ਲੈ ਵੀ ਆਪਾਂ ਚੱਲਦੇ ਆਂ ਮੰਡੀ ਵੱਲ ਬਿਸਕੁਟ ਕਢਾਉਣ ਤੇ ਹੋਰ ਕੰਮ ਦਿਖਾਉਣੇ ਆ ਤੁਹਾਨੂੰ। ਤਾਂ ਹੋ ਗਿਆ ਲੱਸ ਟੱਗਾ। ਟਾਈਮ ਵੱਜ ਗਏ ਨੌ ਤੜਕੇ ਦੇ ਭਾਈ, ਬਸ ਦੋ ਘੰਟਿਆਂ 'ਚ ਪੁੱਠੇ ਮੁੜ ਆਵਾਂਗੇ ਹੋਰ ਕੀ। ਤਾਂ ਹੁਣ ਨੇ ਲੱਸ ਟੱਗਾ।
ਲੰਘਾਉਂਦਾ ਸੀ ਅੱਗੋਂ ਦੀ ਕੱਟ ਮਾਰ ਕੇ ਨਾ ਭਾਈ, ਉਹ ਗੱਡੀ ਵਾਲਾ ਕੱਟ ਮਾਰ ਕੇ ਅੱਗੋਂ ਦੀ ਲੰਘਾਉਂਦਾ ਸੀ, ਮੇਰਾ ਕਾਲਜਾ ਨਿਕਲ ਗਿਆ। ਐ ਕਰਤਾ ਕੰਮ। ਇੱਥੇ ਭਾਈ ਕਣੀਆਂ ਕੱਪੜੇ ਭਿਉਂ ਹੈਗੀਆਂ, ਖਰਾ ਸੜਕ ਗਿੱਲੀ ਹੋ ਰਹੀ ਹੈ, ਪਹਿਲਾਂ ਪੈ ਕੇ ਹਟੀਆਂ ਹੈਗੀਆਂ ਤੇ ਹੁਣ ਵੀ ਖਰ ਥੋੜੀਆਂ ਬਹੁਤ ਆਈ ਜਾਂਦੀਆਂ ਹੈਗੀਆਂ। ਇੱਥੇ ਤੇਜ਼ ਹੋ ਗਈਆਂ ਭਾਈ। ਆਹ ਦੇਖੋ ਇੱਥੇ ਮੀਂਹ ਥੋੜਾ, ਇੱਥੇ ਤਾਂ ਬਸ ਮੀਂਹ ਵਾਂਗੂ ਮੀਂਹ ਬਣ ਗਿਆ। ਕਣੀਆਂ ਜ਼ਿਆਦਾ ਤੇਜ਼ ਹੈ। ਕਿਆ ਬਾਤ ਹੈ, ਕਿਆ ਬਾਤ ਹੈ। ਇੱਥੇ ਵਧੀਆ ਮੀਂਹ ਹੈਗਾ। ਇੱਥੋਂ ਆਪਾਂ ਮੁੜਾਂਗੇ ਭਾਈ ਮੰਡੀ ਨੂੰ। ਮੰਡੀ ਦਾ ਮੇਨ ਰੋਡ ਆ। ਇੱਥੇ ਦਾ ਚਿੱਕੜਾ ਜਿਹਾ ਵੀ ਹੈ ਜੀ ਯਾਰ। ਉੱਥੇ ਹੀ ਸੀਗੀਆਂ ਕਣੀਆਂ, ਖੈਰ ਖਾਸੀਆਂ ਸੀ ਉੱਥੇ। ਉੱਥੇ ਖਾਸਾ ਮੀਂਹ ਸੀਗਾ ਸੀਗਾ ਦੋ ਉਂਗਲਾਂ ਮੀਂਹ ਹੋਊਗਾ ਭਾਈ, ਹੋਊ ਦਸ ਬਾਰਾਂ ਕਿੱਲਿਆਂ ਦੇ ਥਾਂ ਤੇ ਹੀ। ਆ ਇੱਥੇ ਹੀ ਨਹੀਂ, ਇੱਥੇ ਧੁੱਪ ਹੈ ਤੇ ਬਸ ਖਤਮ। ਹੱਸਦਾ ਕਿਉਂ ਆ ਤੂੰ? ਹੁਣ ਆਪਾਂ ਚੜਾਂਗੇ ਪੁਲ ਦੇ ਉੱਤੇ ਭਾਈ, ਆਪਾਂ ਪੁਲ ਚੜਾਂਗੇ ਕਾਲਿਆਂ ਵਾਲੀ ਦਾ ਪੁਲ। ਇਹ ਸਿੱਧਾ ਰੋਡ ਜਾਂਦਾ ਡੱਬ ਵਾਲੀ, ਮਲੋਟ, ਸ਼੍ਰੀ ਮੁਕਤਸਰ ਸਾਹਿਬ ਤੇ ਗਾਂਹ ਨਿਕਲ ਜਾਂਦਾ, ਪਤਾ ਨਹੀਂ ਕਿੱਧਰ ਜਾਂਦਾ ਹੈਗਾ। ਇੱਥੇ ਥੋੜੀ ਜਿਹੀ ਮਛਰੀ ਹੈ, ਮਛਰੀ ਜੀ ਕਣੀਆਂ ਦੀ। ਅਬੋਹਰ, ਡੱਬ ਵਾਲੀ, ਗੰਗਾ ਨਗਰ। ਤੋਰ ਲਾਂ ਵੇ ਭਰਾਵਾ। ਆਪਾਂ ਚੜ ਗਏ ਪੁਲ ਤੇ। ਆ ਲਾਈਟਾਂ ਆਈਆਂ, ਪਤਾ ਰਾਤ ਨੂੰ ਰੰਗ ਬਰੰਗੀਆਂ ਚੱਲਦੀਆਂ, ਕਿਵੇਂ ਝੰਡੇ ਨਹੀਂ ਹੁੰਦੇ, ਇੰਡੀਆ ਦਾ ਝੰਡਾ, ਮੇਰੇ ਦੇਸ਼ ਕੀ ਸ਼ਾਨ ਹੁੰਦੀ ਜਿਹੜਾ ਝੰਡਾ, ਇਹ ਉਹ ਐਲ ਈ ਡੀ ਲਾਈਟਾਂ ਇਹ ਰਾਤ ਨੂੰ ਜਗਦੀਆਂ ਨੇ। ਬਹੁਤ ਸੋਹਣਾ ਦ੍ਰਿਸ਼ ਵਿਊ ਆਉਂਦਾ ਇੱਥੇ, ਬਹੁਤ ਸੋਹਣਾ। ਓਏ ਹੋਏ ਹੋਏ, ਹੁਣ ਆਪਾਂ ਹੋਵਾਂਗੇ ਥੱਲੇ ਤੇ ਹੋ ਗਈ ਬੱਲੇ ਬੱਲੇ। ਹੱਸਣਾ ਕਿਉਂ? ਹੂੰ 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 ਹੂੰ।
ਹੁਣ ਆਪਾਂ ਮੁੜਾਂਗੇ ਭਾਈ ਮੰਡੀ ਵੱਲ। ਯਮ ਯਮ ਆ ਸਿੱਧੀ ਰੋਡ ਨਿਕਲ ਜਾਂਦੀ ਹੈ ਜੈਬ ਵਾਲੀ। ਆਪਾਂ ਮੁੜ ਗਏ ਮੰਡੀ ਵੱਲ, ਦਾਣਾ ਮੰਡੀ, ਮਾਰਕੀਟ, ਦੁਕਾਨਾਂ, ਕਲਪਨਾ ਦਾ ਘਰ, ਟੈਨਸ਼ਨਾਂ, ਖਰਚਾ, ਇਹ ਉਹ ਚੀਜ਼ ਹੈ ਇੱਧਰ। ਇੱਥੇ ਤਾਂ ਸੁੱਕਾ ਪਿਆ ਰੇਤਾ ਉੱਡਦਾ ਹੈ ਨਾ, ਤੇ ਪਿੱਛੇ ਆਨੰਦਮਈ ਮੰਗਲ ਸੀ ਕੰਮ। ਸ਼੍ਰੀ ਵੇਦ ਜੋਤਿਸ਼ ਭਵਨ ਇੱਧਰ ਆਇਆ, ਕਿਹੜੇ ਜਾਣਾ ਹੋਵੇ ਮਹਾਂਪੁਰਸ਼ਾਂ ਨੇ। ਆਪਾਂ ਜਾਂਦੇ ਸਿੱਧੇ, ਇਹ ਸਿੱਧਾ ਰੋਡ ਨਿਕਲ ਜਾਂਦਾ ਭਾਈ ਦੇਸੂ ਨੂੰ, ਰਾਮੇ ਨੂੰ। ਇਹਨੇ ਰਾਮੇ ਬੰਨੀ ਜਾਣਾ। ਦੇਖੀ ਓਏ ਭਰਾ, ਤੜਕੇ ਤੜਕੇ ਦਾ ਟਾਈਮ, ਜਣੇ ਕਿ ਸਾਢੇ ਕੁ ਨੌ ਹੋਏ ਹੋਣਗੇ ਤਕਰੀਬਨ। ਹਜੇ ਆਵਾਜਾਈ ਇੱਥੇ ਘੱਟ ਹੈ ਮੰਡੀ ਦੇ ਵਿੱਚ, ਰੌਣਕ ਨਹੀਂ। ਐ ਲੋਕ ਉਦੋਂ ਆਉਣਗੇ ਜਦੋਂ ਦਿਨ ਪੰਘਰ ਗਿਆ ਸਿਖਰ, ਮੁੜਕਾ ਐਂ ਆਉਣ ਲੱਗਾ ਕਿਵੇਂ ਨਹਾਤੇ ਹੁੰਦੇ ਆ, ਉਦੋਂ ਸਰੀਰ ਬਣਦਾ ਭਰਾਵਾ ਪਿੰਡਾਂ ਵਾਲਿਆਂ ਦਾ ਸਾਡਾ ਤਾਂ। ਤੇ ਮੈਨੂੰ ਥੋੜ੍ਹੀ ਜਿਹੀ ਅੱਜ ਕਾਹਲ ਸੀ, ਇਸ ਕਰਕੇ ਮੈਨੂੰ ਪਹਿਲਾਂ ਆਉਣਾ ਪਿਆ ਮੰਡੀ ਦੇ ਵਿੱਚ, ਨਹੀਂ ਤਾਂ ਕੋਈ ਚੱਕਰ ਨਹੀਂ ਸੀ। ਅਸੀਂ ਵੀ ਦੁਪਹਿਰੇ ਹੀ ਆਉਣੇ ਹੁੰਦੇ ਆ, ਸਾਡਾ ਵੀ ਚੰਨਣ ਘੀਰੇ ਵਾਂਗੂ ਸਰੀਰ ਦੁਪਹਿਰੇ ਹੀ ਬਣਦਾ ਹੈਗਾ। ਤੇ ਗੱਡੀ ਆਪਾਂ ਲਾਵਾਂਗੇ ਇੱਧਰ ਪਾਰਕਿੰਗ, ਇੱਥੇ ਇੱਕ ਪਾਰਕਿੰਗ ਬਣੀ ਹੈ ਬਹੁਤ ਸੋਹਣੀ, ਤੇ ਆਪਾਂ ਉੱਥੇ ਖੜਾ ਕੇ ਆਉਣੇ ਆਪਣਾ ਜਹਾਜ਼। ਚਲੋ ਭਾਈ, ਸਾਹਮਣੇ ਲਾਣੇ ਹਜੇ ਫਿਲਹਾਲ ਕੋਈ ਨਹੀਂ, ਉਹ ਖੜੀਆਂ ਕਾ ਕਿਸੇ ਦੀਆਂ। ਸ਼ਿਉ ਸ਼ਿਉ। ਸਭ ਤੋਂ ਪਹਿਲਾਂ ਆਪਾਂ ਆਏ ਮੰਡੀ ਦੇ ਵਿੱਚ। ਕਿਣ ਮਿਣ ਇੱਥੇ ਵੀ ਹੋਣ ਲੱਗ ਗਈ ਦੁਬਾਰੇ, ਕਿਤੇ ਊਂ ਹੀ ਨਾ ਭਿਉਂਦੇ ਆਪਾਂ। ਆ ਲੈ ਪਾ, ਸੇਠਾਂ ਦੇ ਬਿਸਕੁਟਾਂ 'ਚ ਬਰਫ਼ ਪਊਗੀ ਆ, ਬਰਫ਼ ਆ ਭਾਈ ਕਿਲੋ ਕਾ। ਕਹਿੰਦੇ ਗਰਮੀ ਹੈ, ਕਹਿੰਦੇ ਠੰਡੇ ਬਣਾਵਾਂਗੇ ਅਸੀਂ, ਠੰਡੇ ਬਿਸਕੁਟ ਬਣਾਵਾਂਗੇ। ਆ ਬਿਸਕੁਟਾਂ ਦੇ ਵਿੱਚ ਭਾਈ ਬਰਫ਼ ਪਾਉਂਦੇ ਆ, ਕਹਿੰਦੇ ਗਰਮੀ ਦਾ ਕਰਕੇ ਠੰਡੇ ਬਣਾਵਾਂਗੇ ਅਸੀਂ। ਤੇ ਇਹਦੇ ਵਿੱਚ ਗੁੰਨਿਆ ਇਹਨਾਂ ਨੇ ਭਾਈ ਆਟਾ, ਮਸ਼ੀਨਾਂ ਰੱਖੀਆਂ ਵਾਂਗਾਂ ਨੇ। ਤੇ ਗਾਂਹ ਉਧਰ ਭੱਠੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਕੋਈ ਨਹੀਂ।
ਇਹ ਕੀ ਬਣਾਈ ਜਾਂਦਾ?
ਇਹ ਤੇਰੀ ਵੀਡੀਓ ਬਣਾਉਣਾ ਹੈ ਮੈਂ। ਦੁੱਧ ਵੀ ਤੋਲ ਕੇ ਪਾਉਂਦੇ ਆ ਉਹ 'ਚ।
ਆ ਭਾਈ ਹੁਣ ਆਪਣਾ ਆਟਾ ਭਾਈ ਕਿਹੜਾ ਤਿਆਰ ਕਰਿਆ ਹੈ, ਉਹ ਇਹਦੇ ਵਿੱਚ ਪਾਉਂਦੇ ਨੇ ਤੇ ਇਹਦੇ ਮਸ਼ੀਨ ਦੇ ਨਾਲ ਬਿਸਕੁਟ ਤਿਆਰ ਕਰਨਗੇ ਬਾਈ ਇਹ। ਆਪਾਂ ਇੱਕ ਦਿਨ ਪਹਿਲਾਂ ਹੀ ਬਲੌਗ ਪਾਇਆ ਸੀ ਭਾਈ ਆਹ ਦੁਕਾਨ ਦਾ, ਤੇ ਉੱਥੇ ਦੁਬਾਰੇ ਕਢਾਉਣ ਆਏ ਆ। ਅੱਜ ਖੈਰ ਖਾਸੀ ਰੌਣਕ ਹੈ ਇੱਥੇ, ਤੇ ਪਤਾ ਨਹੀਂ ਤਾਂ ਬੱਚੇ ਛੁੱਟੀਆਂ 'ਚ ਆਏ ਆ, ਕਿਹੜੇ ਵਾਪਸ ਜਾਣਗੇ ਉਹਨਾਂ ਨੂੰ ਕਢਾ ਕੇ ਦਿੰਦੇ ਆ ਲੋਕ। ਬਾਈ ਨੇ ਤਾਂ ਇੱਕ ਟਰੇ ਲਾਤੀ। ਇਹ ਬਿਸਕੁਟ ਭਾਈ ਆਪਾਂ ਸ਼ੱਕਰ ਦੇ ਬਣਾਏ ਆ, ਇਹ 'ਚ ਖੰਡ ਨਹੀਂ ਪਾਈ। ਤੇ ਇਹ ਭਾਈ ਆਪਾਂ ਬਿਸਕੁਟ ਆਪਣੇ ਭੈਣ ਲੱਗਦੇ ਨੇ, ਉਹਨਾਂ ਨੂੰ ਇੰਗਲੈਂਡ ਲੈ ਕੇ ਜਾਵਾਂਗੇ ਇਹ ਬਿਸਕੁਟ। ਇਹ ਆਪਣਾ ਭਾਈ ਬਿਸਕੁਟ ਇੰਗਲੈਂਡ ਦੇ ਵਿੱਚ ਖਾਧੇ ਜਾਣਗੇ। ਆ ਦੂਜੇ ਬਾਈ ਨੇ ਇੱਧਰ ਦੋ ਟਰੇਆਂ ਚਲਾਈਆਂ ਇਹਨਾਂ ਨੇ, ਅੱਧਾ ਤਾਂ ਫਿਫਟੀ ਫਿਫਟੀ ਕੀਤਾ ਹੈਗਾ ਆਟਾ ਕਿ ਟਾਈਮ ਬਚਤ ਹੋ ਜੇ। ਇਹ ਭਾਈ ਆਹ ਟਰੇਆਂ ਇਹਦੇ ਵਿੱਚ ਆਹ ਕਿਹੜੀ ਆ ਸੈਲਫ ਜਿਹੀ ਹੁੰਦੀ ਇਹਦੇ ਵਿੱਚ ਐ ਸੈੱਟ ਕਰਕੇ ਲਾਉਣੀਆਂ ਪੈਂਦੀਆਂ ਇਹ, ਜਾ ਕੇ ਮਸ਼ੀਨ ਦੇ ਵਿੱਚ ਬਈ ਸਹੀ ਪੈ ਜਾਣ ਇਹ। ਆਪਣੇ ਬਿਸਕੁਟ ਬਾਂਗਾਂ ਨੇ ਬਾਹਰ ਕੱਢਤੇ ਤੇ ਠਰਨ ਵਾਸਤੇ ਧਰੇ ਸੀ ਇੱਥੇ ਕੂਲਰ ਮੂਹਰੇ ਬਾਂਗਾਂ ਨੇ, ਤੇ ਹਿਲਾ ਕੇ ਹੁਣ ਆਪਾਂ ਡੱਬੇ ਦੇ ਵਿੱਚ ਪਾਉਂਦੇ ਆ ਭਾਈ। ਆਪਾਂ ਉੱਥੋਂ ਕਾਰਟੂਨ ਲਿਆਂਦੇ ਸੀ ਖਰਾ, ਉਹ ਕਾਰਟੂਨ ਨਹੀਂ ਪਾਉਂਦੇ। ਚਾਰ ਕਿਲੋ ਬਿਸਕੁਟ ਆ ਭਾਈ। ਮੱਚਦੀ ਹੈ, ਮੈਂ ਤਾਂ ਬਿਜਲੀ ਸਮਝ ਗਿਆ ਵੀ ਬਿਜਲੀ ਤੇ ਚੱਲਦੀ ਹੈ ਇਹ। ਠੀਕ ਹੈ ਭਾਈ, ਇਹਦੇ ਵਿੱਚ ਭਾਈ ਅੱਗ ਮੱਚਦੀ ਹੈ ਸੱਚੀ ਮੁੱਚੀ ਦੀ, ਉਹਦੇ ਨਾਲ ਤਪਦਾ ਇਹ। ਮੈਂ ਤਾਂ ਆਖਿਆ ਕਿਤੇ ਬਿਜਲੀ ਦੇ ਇਹ ਜੁਗਾੜ ਆ, ਪਰ ਬਿਜਲੀ ਦਾ ਕੋਈ ਹੋਰ ਹੈ ਕੋਈ ਕੰਮ ਆ, ਪਰ ਸੱਚੀ ਮੁੱਚੀ ਦੀ ਅੱਗ ਮੱਚਦੀ ਹੈ ਇਹ 'ਚ। ਆਹ ਪਤੀਲੀ ਦੇਖੋ ਜੀ, ਇੱਕ ਜਣੇ ਖਾਤਰ ਲਈ ਹੈ ਪਤੀਲੀ, ਛੇ ਸੌ ਰੁਪਏ ਦੀ ਦਿੱਤੀ ਹੈ ਪਿੱਤਲ ਦੀ। ਇਹ 'ਚ ਕਲੀ ਕਰੀ ਹੋਈ ਹੈਗੀ, ਇੱਕ ਜਣੇ ਵਾਸਤੇ ਹੈ। ਹੁਣ ਤਾਂ ਇੱਕ ਜਣਾ ਦੇਖ ਲਓ ਹੁਣ ਖੇਤ ਖਾਤਰ ਚਾਹੀਦੀ ਹੈ ਹੁਣ। ਪਤੀਲੀ ਕਲੀ ਕਰੀ ਹੋਈ ਹੈ, ਨਿੱਕੀ ਜਿਹੀ ਬਹੁਤ ਸੋਹਣੀ ਹੈ ਪਿੱਤਲ ਦੀ। ਹਾਂਜੀ ਦੋਸਤੋ, ਆਪਾਂ ਤੇਲ ਪਵਾ ਕੇ ਗੱਡੀ ਦੇ ਵਿੱਚ ਘਰ ਨੂੰ ਵਾਪਸ ਚਾਲੇ ਪਾਤੇ। ਅਗੜੀ ਤੁਸੀਂ ਪਤੀਲੀ ਦੇਖੀ ਹੈ, ਇੱਕ ਬੰਦੇ ਦੇ ਚਾਹ ਖਾਤਰ ਲਈ ਸੀ ਮੈਂ।
ਇਹ ਦਾਤੂ ਨੂੰ ਨਿਕਲ ਜਾਂਦਾ ਰੋਡ ਪਹਾ ਕੈਂਚੀਆਂ ਸੀ ਇੱਥੇ। ਇੱਥੇ ਇੱਕ ਆਹ ਕੈਂਚੀਆਂ ਦਾ ਤੇਲ ਪੰਪ ਕਿਸੇ ਵੀਰ ਨੇ ਪਾਉਣਾ ਹੋਵੇ। ਬਾਕੀ ਪਿੰਡ ਵਾਲਿਆਂ ਨੂੰ ਤਾਂ ਸਾਰਿਆਂ ਨੂੰ, ਇੱਥੇ ਲੋਕਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੈਗਾ। ਲਾਈਟਾਂ ਹੀ ਕਾਹਤੋਂ ਦੇਗਾ ਬਸ ਭਾਈ ਬਸ। ਹਾਂਜੀ ਦੋਸਤੋ, ਆਪਾਂ ਮੰਡੀ ਤੋਂ ਬਾਅਦ ਆ ਕੇ ਥੋੜੀ ਰੇਹ ਦੀ ਲੋੜ ਪੈ ਗਈ ਸੀ ਆਪਾਂ ਨੂੰ, ਯੂਰੀਆ ਦੀ। ਇੱਥੇ ਆ ਕੇ ਆਪਾਂ ਬੈਂਕ 'ਚ ਪਿੰਡ 'ਚ ਰੇਹ ਲਈ ਹੈ ਯੂਰੀਆ, ਤੇ ਨਾਲ ਇੱਕ ਮੈਨੂੰ ਜਿੰਕ ਦੀ ਥੈਲੀ ਦਿੱਤੀ ਹੈ ਭਾਈ। ਜਿੰਕ ਲੈਣੀ ਹੈ, ਜਿੰਕ ਲੈਣੀ ਹੈ, ਯੂਰੀਆ ਨੈਣੋ ਲੈਣੀ ਹੈ, ਨੈਣੋ ਲੈ ਸਕਦਾ ਹੈਗਾ। ਆਹ ਜਿੰਕ ਦੀ ਥੈਲੀ ਦਿੱਤੀ ਇਹਨਾਂ ਨੇ, ਚਾਰ ਗੱਟੇ ਨਾਲ ਦਿੱਤੀ ਹੈ ਭਾਈ। ਆਪਾਂ ਧਰਦੇ ਹਾਂ ਆਪਣੀ ਫੋਰਚੂਨਰ 'ਚ ਰੇਹ। ਕਿਸਾਨ ਵੀਰਾਂ ਨੂੰ ਇੱਥੇ ਚੰਗਾ ਮੀਂਹ ਪਿਆ ਖਰਾ ਕੱਲ, ਤੇ ਰੇਹ ਦੀ ਲੋੜ ਪੈ ਗਈ ਆ। ਕਿਸੇ ਨੇ ਤਾਂ ਖੈਰ ਥੋੜੀ ਧਰੀ ਹੈ, ਤੇ ਆਪਾਂ ਉਧਰੋਂ ਫੁੱਲ ਭਰਾਂਗੇ ਆਪਣੀ ਕਾਰ, ਜਾਣੀ ਕਿ ਚਾਰ ਗੱਟੇ। ਕੀ ਹੈ ਲੈ
ਐ ਨਾ ਕਰਿਆ ਕਰੋ ਵਿੱਚ ਗਜਨੀ ਵਰਦ।
ਪਰਾਂ ਓਏ।
ਪਾਸੇ ਰਹਿ, ਪਾਸੇ ਰਹਿ, ਪਾਸੇ।
ਆ ਇੱਧਰ ਖਜ਼ਾਨਾ ਪਿਆ, ਇਹੀ ਦੇਣਾਗਾ, ਇਸੇ ਦੇ ਪੈਸੇ ਸਾਰੇ। ਉਹ ਰੇਹ ਤਾਂ ਇਹਦੇ ਨਾਲ ਰੇਹ ਦਿੰਦੇ ਆ। ਉਹ ਭਾਈ ਰੇੜੀ ਬਾਗੀ, ਉਹ ਗੱਟਾ ਹੀ ਘਰੇ ਲੈ ਕੇ ਆਂਦਾ ਲੱਗਦਾ ਹੈ। ਬਾਬਾ ਤਰਾਈ ਲਿਆ ਉਹਨੂੰ।
ਧਰ ਲਾਣਾ ਚਾਰ ਘੰਟੇ।
ਮੀਂਹ ਪੈਣ ਤੋਂ ਬਾਅਦ ਰੇਹ ਦੀ ਇੰਨੀ ਡਿਮਾਂਡ ਵੱਧ ਗਈ, ਲੋਕਾਂ ਨੂੰ ਰੇਹ ਐ ਮਿਲਦੀ ਅੱਗੇ ਲੈਣਾ ਤੋਂ ਦੇਖ ਕਿਵੇਂ ਮੇਲਾ ਲਾਇਆ ਗਿਆ ਬੈਂਕ ਕੋਲੇ। ਇੱਥੇ ਕੁਛ ਵੀਰ ਕਿਸਾਨ ਲੈ ਗਏ, ਕੁਛ ਰੇੜੀਆਂ ਮਗਰ ਕਿਵੇਂ ਕਿਸੇ ਨੂੰ ਕਈ ਦਾ ਪੱਟੂ ਸਿਰ ਤੇ ਲੈ ਕੇ ਲੱਦ ਕੇ ਖਿੱਚਣਾ ਮਿਲਦੀ ਹੈ ਤੇ ਇਹਦਾ ਬਸ
ਚੱਕ ਲਈ।
ਤੇ ਉਹ ਢੱਕਣ ਬੰਦ ਕਰਤਾ ਓਏ।
ਟੱਕਰ ਬੰਦੇ ਬਾਹਰ ਆ ਗਏ ਟੱਕਰ।
ਹਾਂ ਮੇਰਾ ਬਾਬਾ ਧਰਦੇ ਧਰਦੇ ਭਾਰ ਲੱਗ ਜੂ ਨਹੀਂ ਸਿਰ ਤੇ। ਹਾਂ ਇਹ ਸਿਆਣਾ ਮੁੰਡਾ
ਇਹ ਕਿ ਟਰੱਕ ਸੀ ਚਾਰ ਦੋ ਟਰੱਕ।
ਆ ਵਕੀਲ ਭਾਈ ਹੂੰ ਆ ਮੁਲਾਜ਼ਮ ਆਏ ਇੱਥੇ ਪਰਚੀਆਂ ਕਟਾਉਣ ਸਾਰੇ।
ਆ ਬੱਚਾ ਪਾਲਟੀ
ਆ ਭਾਈ ਪਰਚੀਆਂ ਕੱਟਣ ਵਾਲੇ ਮੁਲਾਜ਼ਮ ਸਾਡੇ।
ਰੇ ਰੇ ਲੈਣ ਆਇਆ ਬੱਚੇ।
ਆ ਕਿਸਾਨ ਆਏ ਐ ਤੇ ਕਹਿੰਦੇ ਬੰਦੇ ਮਗਰ ਅਸੀਂ ਪੰਜ ਗੱਟੇ ਦੇਵਾਂਗੇ, ਤੇ ਅਸੀਂ ਆ ਬੰਦੇ ਲਿਆਂਦੇ ਆ ਸਿਆਣੇ, ਅਸੀਂ ਸਿਆਣੇ ਜਿਹੇ ਭਾਲ ਕੇ ਲਿਆਂਦੇ ਪਿੰਡ ਚੋਂ, ਤੇ ਕਹਿੰਦੇ ਕਮਲੇ ਤਾਂ ਵਾਧੂ ਫਿਰਦੇ ਪਹਿਲਾਂ ਹੀ।
ਇਹਨਾਂ ਨੂੰ ਢਾਈ ਢਾਈ ਮਿਲਣਗੇ।
ਆਹ ਕੁੱਤਾ ਨਹੀਂ ਉਹ ਬੰਦੇ ਆਏ ਆ। ਤੇ ਅੰਬ ਖਾਈ ਜਾਂਦਾ ਭਾਈ ਇੱਧਰ ਦਿਖਾਈ, ਅੰਬ ਦਾ ਦਿਖਾ ਦੇ। ਜੋ ਜੋ ਖਾ ਲਾ। ਇਹ ਦਸਹਿਰੀ ਅੰਬ ਹੁੰਦੇ, ਚੂਸਣ ਵਾਲੇ ਦਸਹਿਰੀ ਹੁੰਦੇ ਆ, ਫਾੜਨ ਵਾਲੇ ਤੋਤੇ ਹੁੰਦੇ ਆ, ਤੇ ਇਸ ਤੋਂ ਥੋੜੇ ਵੱਡੇ ਅੰਬ ਹੁੰਦੇ ਆ, ਸਫੈਦਾ ਕਹਿੰਦੇ ਆ ਉਹਨੂੰ।
ਉਹ ਰੇਹ ਲਿਆਉਣ ਤੋਂ ਬਾਅਦ ਆਪਾਂ ਰੇਹ ਸ਼ਾਮ ਨੂੰ ਸਿੱਟਤੀ ਸੀ ਤੜਕੇ ਦਾ ਦੂਜਿਆਂ ਦਾ। ਨਹੀਂ, ਮੈਂ ਰੇਹ ਸਿੱਟਣ ਵਾਲਾ ਤੁਹਾਨੂੰ ਦਿਖਾਉਂਦਾ। ਉਹ ਰੇਹ ਦੇ ਨਾਲ ਨਮੀ ਇੰਨੀ ਫੜ ਗਿਆ ਰੇਹ ਕਿ ਉਹ ਥੋੜ੍ਹਾ ਥੋੜ੍ਹਾ ਨਾ ਸਿੱਲ ਫੜ ਗਈ, ਚਿਪ ਚਿਪਾ ਜਿਹਾ ਹੋ ਗਿਆ, ਪਾਣੀ ਛੱਡ ਗਿਆ ਤੇ ਇੱਥੋਂ ਉਂਗਲਾਂ ਥੋੜ੍ਹੀਆਂ ਥੋੜ੍ਹੀਆਂ ਟੱਚ ਹੋ ਗਈਆਂ, ਜਾਣੀ ਕਿ ਥੋੜ੍ਹਾ ਥੋੜ੍ਹਾ ਲਹੂ ਨਿਕਲਣ ਲੱਗ ਗਿਆ ਸੀ ਉਂਗਲਾਂ 'ਚ। ਉਹ ਭੜੋਲੇ ਨਿਕਲਦਾ ਐਂ ਜੀ ਸਿੱਟਦੇ ਆ, ਬਾਰ-ਬਾਰ ਕਰਦੇ ਨਾ, ਇੱਥੋਂ ਘਸ ਜਾਂਦਾ ਹੈਗਾ ਉਹ। ਤੇ ਫਿਰ ਵੀਡੀਓ ਬਣਾਉਣੀ ਤਾਂ ਦੂਰ ਆ, ਮੈਂ ਤਾਂ ਪਾਣੀ ਵੀ ਬਾਈ ਪਿਆ ਕੇ ਗਿਆ ਐਂ ਕਰਕੇ ਜਵਾਕਾਂ ਨੂੰ ਪਿਆਉਂਦੇ, ਲੈ ਪੀ ਲੈ ਪੀ ਲੈ ਪਾਣੀ, ਉਵੇਂ ਤੇ ਉਹਦਾ ਐਂਡ ਨਹੀਂ ਕਰਿਆ। ਤੇ ਚੱਲ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ, ਤਾਂ ਬਣੇ ਰਹੋ ਬਲੌਗ ਦੇ ਨਾਲ। ਨਵੇਂ ਭਰਾ ਜੁੜਦੇ ਆ ਚੈਨਲ ਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।